ਦੋਸਤੋ, ਬੱਕਰੀ ਪਾਲਣ ਦਾ ਧੰਦਾ ਪੂਰੇ ਸੂਬੇ ਅੰਦਰ ਲਗਾਤਾਰ ਆਪਣੇ ਪੈਰ ਪਸਾਰ ਰਿਹਾ ਹੈ ਅਤੇ ਲੋਕਾਂ ਨੂੰ ਬੱਕਰੀ ਪਾਲਣ ਦੇ ਧੰਦੇ ਵਿੱਚ ਲਗਾਤਾਰ ਰੁਜ਼ਗਾਰ ਮਿਲ ਰਿਹਾ ਹੈ। ਤੇ ਜੇਕਰ ਗੱਲ ਕਰੀਏ ਤਲਵੰਡੀ ਸਾਬੋ ਹਲਕੇ ਦੀ, ਤਾਂ ਇੱਥੇ ਨੇੜਲੇ ਪਿੰਡ, ਨੇੜਲੀ ਮੰਡੀ ਸਿੰਗੋ ਮੰਡੀ ਵਿਖੇ ਹਰ ਸ਼ੁੱਕਰਵਾਰ ਬਾਈ ਸਤਪਾਲ ਅਤੇ ਉਸ ਦੇ ਸਾਥੀ ਵੱਲੋਂ ਬੱਕਰੀ ਮੇਲਾ ਲੱਗਦਾ ਹੈ। ਇੱਥੇ ਵੱਡੀ ਗਿਣਤੀ ਵਿੱਚ ਬੱਕਰੀ ਪਾਲਕ ਵੀਰ ਪਹੁੰਚ ਕੇ ਆਪਣੀਆਂ ਬੱਕਰੀਆਂ ਖਰੀਦਦੇ ਅਤੇ ਵੇਚਦੇ ਹਨ। ਵਪਾਰੀ ਵੀਰ ਵੀ ਇੱਥੇ ਦੂਰ ਦੁਰਾਡਿਆਂ ਤੋਂ ਪਹੁੰਚ ਕੇ ਕਾਫੀ ਵੱਡੀ ਗਿਣਤੀ ਵਿੱਚ ਬੱਕਰੇ ਬੱਕਰੀਆਂ ਦੀ ਖਰੀਦੋ ਫਰੋਖਤ ਕਰਦੇ ਹਨ। ਜੇਕਰ ਤੁਸੀਂ ਵੀ ਇਸ ਧੰਦੇ ਬਾਰੇ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਇਸ ਧੰਦੇ ਨੂੰ ਅਪਣਾ ਕੇ ਮੋਟੀ ਕਮਾਈ ਕਰਨਾ ਚਾਹੁੰਦੇ ਹੋ, ਤਾਂ ਇਸ ਧੰਦੇ ਨਾਲ ਜੁੜਨ ਲਈ ਸਿੰਗੋ ਬੱਕਰੀ ਮੇਲੇ ਤੇ ਜ਼ਰੂਰ ਸ਼ਿਰਕਤ ਕਰਿਆ ਕਰੋ, ਤਾਂ ਕਿ ਤੁਹਾਨੂੰ ਇੱਥੋਂ ਹਰ ਪ੍ਰਕਾਰ ਦੀ ਜਾਣਕਾਰੀ ਮਿਲ ਸਕੇ।
ਕੀ ਹਾਲ ਹੈ ਬਾਈ? ਹੋ ਠੀਕ ਹੋ?
ਹਾਂ।
ਕਿਹੜਾ ਪਿੰਡ ਹੈ ਬਾਈ?
ਪੱਕਾ ਸ਼ਹੀਦਾਂ ਜੀ।
ਹੈ?
ਪੱਕਾ ਸ਼ਹੀਦਾਂ ਜੀ।
ਕਿਹੜਾ ਪਿੰਡ ਹੈ?
ਪੱਕਾ ਸ਼ਹੀਦਾਂ ਜੀ।
ਪੱਕਾ ਸ਼ਹੀਦਾਂ। ਤੇ ਬੱਕਰੀ ਬਾਈ ਬਹੁਤ ਸੋਹਣੀ ਲਈ ਹੈ ਤੁਸੀਂ, ਕਿੱਥੇ ਸਿੰਗੋ ਵਾਲੀ ਮੰਡੀ ਚ ਲਈ ਹੈ?
ਹਾਂਜੀ, ਵੇਚੀ ਹੈ ਜੀ।
ਵੇਚੀ ਹੈ? ਕਿੰਨੇ ਦੀ ਵੇਚਤੀ ਬਾਈ?
ਇਹ 25,000 ਦੀ ਜੀ।
ਬੱਕਰੀ ਤਾਂ ਬਾਈ ਬਹੁਤ ਮਹਿੰਗੀ ਲੱਗਦੀ ਸੀ, ਇਹ ਘੱਟ ਦੀ ਕਿਵੇਂ ਵੇਚਤੀ?
ਬਸ ਜੀ।
ਹੈ?
ਜ਼ੁਬਾਨ ਹੀ ਹੋ ਗਈ ਜੀ ਬੰਦੇ ਨਾਲ।
ਜ਼ੁਬਾਨ ਹੋ ਗਈ, ਮਾਨ ਹੁੰਦਾ, ਬਾਕੀ ਜਾਣ ਪਛਾਣ ਦਾ ਚੱਕਰ ਹੋ ਜਾਂਦਾ ਹੈ ਨਾ।
ਹਾਂ।
ਆ ਬਾਈ ਨੇ ਵੇਚੀ ਹੈ, ਠੀਕ ਹੈ। ਤੇ ਕਿਵੇਂ ਮੇਲਾ ਮੂਲਾ ਠੀਕ ਲੱਗਦਾ ਬਾਈ ਇੱਥੇ?
ਹਾਂ, ਬਹੁਤ ਵਧੀਆ ਜੀ।
ਬਾਈ, ਕਿਵੇਂ ਹੈ ਕਾਰੋਬਾਰ ਬੱਕਰੀਆਂ ਦਾ?
ਬਹੁਤ ਵਧੀਆ ਜੀ।
ਘਾਟੇ ਦਾ ਸੌਦਾ ਤਾਂ ਨਹੀਂ?
ਨਹੀਂ ਜੀ, ਜੇ ਬੰਦਾ ਨੀਤ ਨਾ ਕਰੇ ਫਿਰ ਤਾਂ ਹੈ ਹੀ ਨਹੀਂ ਜੀ ਘਾਟੇ ਨਾਲ।
ਤੇ ਮਿਹਨਤ ਬਾਈ ਕਿੰਨੀ ਕਰਨੀ ਪੈਂਦੀ ਹੈ?
ਮਿਹਨਤ ਤਾਂ ਫਿਰ ਕੋਈ ਵੀ ਧੰਦਾ ਜੀ ਕਰਨੀ ਤਾਂ ਪਊ ਜੀ।
ਠੀਕ ਹੈ, ਮਿਹਨਤ ਤਾਂ ਕਰਨੀ ਪੈਂਦੀ ਹੈ, ਹਨਾ?
ਹਾਂ, ਜਿਹੋ ਜੀ ਕਰ ਲਾਂਗੇ ਉਹ ਜਿਹਾ ਫਲ ਮਿਲ ਜੂ ਜੀ।
ਠੀਕ ਹੈ ਬਾਈ, ਕਿੰਨੇ ਕੁ ਚਿਰ ਦੇ ਕਰਦੇ ਹੋ ਤੁਸੀਂ ਕੰਮ ਇਹ?
ਬਹੁਤ ਟਾਈਮ ਹੋ ਗਿਆ ਜੀ ਆਪਣਾ ਤਾਂ, ਦੋ ਤਿੰਨ ਪੀੜ੍ਹੀਆਂ ਦਾ ਕੰਮ ਆ ਜੀ ਇਹ।
ਦੋ ਤਿੰਨ ਪੀੜ੍ਹੀਆਂ ਦਾ ਕੰਮ ਹੈ।
ਹਾਂਜੀ।
ਤੇ ਆਹ ਬੱਕਰੀਆਂ ਸਾਰੀਆਂ ਤੁਹਾਡੀਆਂ ਬਾਈ?
ਹਾਂ, ਆਪਣੀਆਂ ਜੀ ਸਾਰੀਆਂ ਇਹ।
ਤੇ ਸਿੰਗੋ ਵਾਲੀ ਮੰਡੀ ਸ਼ੁੱਕਰਵਾਰ ਨੂੰ ਲੱਗਦੀ ਹੈ ਨਾ?
ਹਾਂਜੀ, ਸ਼ੁੱਕਰਵਾਰ।
ਸੌਦੇ ਸੁਦੇ ਕਿਵੇਂ ਹੁੰਦੇ ਬਾਈ ਇੱਥੇ?
ਬਹੁਤ ਵਧੀਆ ਜੀ।
ਠੀਕ ਹੋਏ ਨੇ ਸੌਦੇ? ਤੇ ਕੀ ਮੰਨਦੇ ਹੋ ਵੀ ਬੱਕਰੀ ਮੇਲਿਆਂ ਦਾ ਕਿੰਨਾ ਕੁ ਫਾਇਦਾ ਆਪਣੇ ਇੱਥੇ ਲੱਗਦੇ ਆ ਪਿੰਡਾਂ ਦੇ ਵਿੱਚ?
ਆਪਣੇ ਹਿਸਾਬ ਨਾਲ ਤਾਂ ਪੂਰਾ ਹੀ ਫਾਇਦਾ ਜੀ।
ਜਿਵੇਂ ਆ ਜਵਾਕ ਬਾਹਰ ਬੂਰ ਜਾਈ ਜਾਂਦੇ, ਨਸ਼ਿਆਂ ਤੇ ਲੱਗ ਗਏ।
ਇਹਨਾਂ ਨਾਲ ਤਾਂ ਫਾਇਦਾ ਹੀ ਹੈ ਜੀ।
ਠੀਕ ਹੈ।
ਹਾਂ।
ਘਰੇ ਕਿੰਨੇ ਕੁ ਨਗ ਹੈ ਬਾਈ?
ਹੈਗਾ ਜੀ 25-30 ਨਗ ਜੀ।
25-30 ਨਗ ਹੈ। ਛੱਡ ਕੇ ਲੈ ਜਾਂਦੇ ਹੋ ਫਿਰ?
ਹਾਂ, ਬਾਹਰ ਹੀ ਜਾਂਦੀਆਂ ਬੱਕਰੀਆਂ ਜੀ।
ਤੇ ਮੇਲਿਆਂ ਤੇ ਕਿੰਨੇ ਕੁ ਲੈ ਕੇ ਜਾਂਦੇ ਵੇਚਣ ਵਾਸਤੇ?
ਮੇਲਿਆਂ ਤੇ ਜੀ 10-12 ਨਗ ਪਾ ਲਿਆਉਣੇ ਆ ਜੀ।
ਬਸ ਜਾਂਦੀ ਰਹਿੰਦੀ?
ਹਾਂ।
ਜੇ ਹੁਣ ਮੰਨ ਲਾ ਹੋਰ ਕੰਮ ਧੰਦਾ ਕਰਨਾ ਕਿਸੇ ਨੇ, ਕਿੰਨੇ ਕੁ ਨਗਾਂ ਤੋਂ ਸਟਾਰਟ ਕਰੇ ਬਾਈ?
ਘੱਟੋ ਘੱਟ 10-15 ਨਗ ਤਾਂ ਹੋਣ ਹੀ ਜੀ।
10-15 ਨਗ।
ਕੁਆਲਿਟੀ ਦੇ ਨਗ ਹੋਣ ਤਾਂ।
ਕਦੇ ਵੇਚ ਲਿਆ, ਕਦੇ ਲੈ ਲਿਆ, ਕਦੇ ਕਿਵੇਂ, ਕਦੇ ਕਿਵੇਂ, ਹਨਾ? ਤੇ ਇਹਦੇ ਬਾਈ ਪਤਾ ਕਿਵੇਂ ਲੱਗਦਾ ਯਾਰ ਵੀ ਆਪਾਂ ਨੂੰ ਹੁਣ ਮੰਨ ਲਓ ਵੀ ਬੱਕਰੀ ਹੈਗੀ 15,000 ਦੀ, ਆਪਾਂ ਨੂੰ ਅਗਲੇ ਨੇ 25 ਲਾ ਲਿਆ, ਹਨਾ, ਠੱਗੀ ਵੱਜ ਜੇ ਮੰਨ ਲਾ।
ਇਹ ਤਾਂ ਆਪੋ ਨਹੀਂ ਨਹੀਂ, ਆਪੋ ਆਪਦੀ ਤੱਕ ਹੈ ਜੀ ਇਹਦੀ, ਪੱਕੀ ਤੱਕ ਤਾਂ ਕਿਸੇ ਨੂੰ ਹੈ ਹੀ ਨਹੀਂ ਜੀ।
ਸਿੱਖਿਆ ਕਿਵੇਂ ਜਾਂ ਤਜਰਬਾ ਕਿਵੇਂ ਹੋਵੇ? ਬਸ ਆਪਾਂ ਨੂੰ ਲੱਗਦਾ ਵੀ ਇੱਥੇ ਜੇ ਯਾਰ ਆਪਾਂ ਨੂੰ ਮੰਨ ਲਾ ਵੀ ਫਾਇਦਾ ਦੇ ਜੂਗੀ ਯਾਰ, ਲੈ ਲਈਏ, ਮਨ ਦਾ ਸੌਦਾ ਹੈਗਾ।
ਆਪਦੇ ਮਨ ਦਾ ਸੌਦਾ ਜੀ ਇਹ ਤਾਂ। ਹਾਂ, ਪੱਕੀ ਤੱਕ ਹੈ ਹੀ ਨਹੀਂ ਜੀ।
ਬਾਕੀ ਵੀ ਘਾਟਾ ਤਾਂ ਨਹੀਂ ਪੈਂਦਾ, ਗਾਹਾਂ ਬੱਚੇ ਹੋ ਜਾਂਦੇ ਜੇ 2-4 ਹਜ਼ਾਰ ਦਾ ਫਰਕ?
ਘਾਟਾ ਕੋਈ ਨਹੀਂ ਜੀ।
ਨਹੀਂ ਪੈਂਦਾ?
ਹਾਂ, ਨਹੀਂ ਜੀ। ਹੁਣ ਆਹ ਤਿੰਨ ਬੱਚੇ ਦਿੰਦੀ ਹੈ ਬੱਕਰੀ ਜੀ।
ਠੀਕ ਹੈ।
ਹੁਣ ਇਹਨਾਂ ਨੂੰ ਕੀ ਘਾਟਾ ਇਹ ਚ ਜੀ?
ਆਹ ਬੱਕਰੀ ਤਿੰਨ ਬੱਚੇ, ਬਾਈ ਕਹਿੰਦਾ ਬਹੁਤ ਸੋਹਣੀ ਬੱਕਰੀ ਹੈਗੀ, ਭਰਮੀ ਹੈ, ਦੇਖਣ ਚ ਪਤਾ ਲੱਗਦਾ ਵੀ ਬਾਕੀ ਤਿੰਨ ਬੱਚੇ ਦੇਊਗੀ।
ਲੱਗੋ।
ਤੇ ਬਾਈ ਜਿਵੇਂ ਜ਼ਿਮੀਂਦਾਰ ਸੰਗਦੇ ਚ ਰਹਿੰਦੇ ਯਾਰ ਵੀ ਆਪਾਂ ਕੰਮ ਯਾਰ ਕਿਵੇਂ ਕਰਗੇ, ਉਹਨਾਂ ਨੂੰ ਕੀ ਰਾਏ ਦਿੰਦੇ ਹੋ?
ਰਾਇ ਤਾਂ ਇਹ ਸੰਗ ਤਾਂ ਕਾਹਦੀ ਹੈ ਜੀ ਕੰਮ 'ਚ।
ਆਖੇ ਯਾਰ ਜਵਾਕਾਂ ਨੂੰ ਰਿਸ਼ਤੇ ਨਹੀਂ ਹੋਣੇ ਜੇ ਬੱਕਰੀਆਂ ਵਾਲੇ ਵੱਜਣ ਲੱਗ ਜਾਂਗੇ। ਇਹ ਗੱਲ।
ਨਹੀਂ ਜੀ, ਮੇਨ ਚੀਜ਼ ਤਾਂ ਇਹੀ ਰਹਿ ਗਈ ਜੀ। ਅੱਜ ਕੱਲ੍ਹ ਹਰੇਕ ਵੱਡੇ ਵੱਡੇ ਕਾਰੋਬਾਰ ਕੋਈ ਬੈਠੇ ਹੁਣ ਇੱਥੇ ਆਪਣੇ ਤਾਰੂ ਆਏ ਆ ਗੋਟ ਫਾਰਮ SR।
ਹਾਂਜੀ।
ਬਹੁਤ ਪੜ੍ਹੇ ਲਿਖੇ ਆ ਮੁੰਡੇ ਉਹ।
ਹਾਂ।
ਤੇ ਫਿਰ ਉਹ ਨੌਕਰੀਆਂ ਨਹੀਂ ਲੱਗ ਸਕਦੇ?
ਕਰਦੇ ਆ ਸਾਰੇ, ਹਾਂ।
ਹੈਂ? ਲੱਗ ਸਕਦੇ
ਬਹੁਤ ਵਧੀਆ ਸਾਧਨ ਹੈ। ਜਦੋਂ ਲੋੜ ਪੈ ਜੇ ਵੇਚ ਦਿਓ।
ਹਾਂ, ਲੋੜ ਆ ਤਾਂ ਵੇਚ ਲੈਂਦੇ ਆ ਆਪਦਾ ਜੀ, ਖਰਚਾ ਪਾਣੀ ਵਧੀਆ ਚੱਲੀ ਜਾਂਦਾ ਜੀ। ਬਾਕੀ ਸਿਲਾਈ ਦਾ ਕੰਮ ਮੈਂ ਨਾਲ ਕਰਦਾ, ਟੇਲਰ ਮਾਸਟਰ ਆ ਜੀ।
ਵਧੀਆ ਚੱਲ। ਮਿਹਨਤੀ ਬੰਦੇ ਹੋ।
ਹਾਂਜੀ, ਨਾਲ ਮੇਰਾ ਬੱਕਰੀਆਂ ਦਾ ਕੰਮ।
ਕਿਹੜਾ ਪਿੰਡ ਦੱਸਿਆ ਜੀ?
ਪੱਕਾ ਸ਼ਹੀਦਾਂ ਜੀ।
ਪੱਕਾ ਸ਼ਹੀਦਾਂ ਵਾਲਾ। ਵੀਡੀਓ ਬਣਾਉਣਾ ਗਿਆ ਫਿਰ ਤੁਹਾਡੀ ਉੱਥੇ?
ਹਾਂਜੀ, ਜ਼ਰੂਰ।
ਠੀਕ ਹੈ। ਬਾਈ ਕਹਿੰਦੇ ਪੱਕਾ ਸ਼ਹੀਦਾਂ ਵਾਲਾ ਪਿੰਡ ਹੈ, ਬਹੁਤ ਵਧੀਆ ਕਾਰੋਬਾਰ ਹੈ, ਜ਼ਿਮੀਂਦਾਰ ਭਾਈਚਾਰਾ, ਯਾਨੀ ਕਿ ਪੇਂਡੂ ਹਰੇਕ ਬੰਦੇ ਨੂੰ ਕਰਨਾ ਚਾਹੀਦਾ।
ਕਰਨਾ ਚਾਹੀਦਾ, ਮਿਹਨਤ ਦਾ ਕੋਈ ਡਰ ਨਹੀਂ ਜੀ।
ਕਿਉਂਕਿ ਬਾਈ ਹਾਂ, ਪੇਂਡੂ ਬੰਦੇ ਦਾ ਬਈ ਹੱਥ ਟਾਈਟ ਰਹਿੰਦਾ ਗਾ। ਜਦੋਂ ਮੰਨ ਲਓ 15 ਨਗ ਹੈ, 2-4 ਨਗ ਵੀ ਤੁਸੀਂ ਵੇਚ ਸਕਦੇ ਹੋ, ਹਨਾ?
ਵੇਚ ਸਕਦੇ।
ਜੇ ਕਿਤੇ ਵਿਆਹ ਜਾਣਾ, ਐਮਰਜੈਂਸੀ ਲੋੜ ਪੈ ਗਈ, ਕੋਈ ਤਕਲੀਫ, ਦੁੱਖ ਤਕਲੀਫ ਹੈ।
ਹਾਂ, ਹੁਣ 25 30 ਨਾਗ ਆਪਣੇ ਕੋਲ ਜੀ, 15 20 ਬੱਚੇ ਘਰੇ ਰਹਿੰਦੇ ਹੀ ਰਹਿੰਦੇ ਆ ਜੀ।
ਹਾਂ, ਹਰ ਵਕਤ ਰਹਿੰਦੇ ਆ।
ਹਾਂ, ਹਰ ਵਕਤ ਜੀ।
ਹਾਂ, 20 ਨਗ ਹੈ ਜੇ,
ਹਾਂ, ਲੋੜ ਆ ਕਦੋਂ ਮਰਜ਼ੀ ਵੇਚ ਦਿਓ ਜੀ।
ਜੇ 20 ਨਗ ਹੈ, ਮੰਨ ਲਓ 40 ਬੱਚੇ ਹੋ ਗਏ, ਪਰ ਮਿਹਨਤ ਥੋੜੀ ਜਿਹੀ ਕਰਨੀ ਪਊ, ਹਨਾ?
40 ਬੱਚੇ ਹੋ ਗਏ। ਹਾਂ, ਅਸੀਂ 40 ਦੇ 40 ਹੀ ਬਚਾਉਣੇ ਆ, ਐ ਨੀ ਵੀ ਇੱਕ ਅੱਧਾ ਵੀ ਮਰ ਜੂ ਵਿੱਚ।
ਧੰਨਵਾਦ ਬਾਈ। ਹਾਂ, ਮਰਨ ਨਹੀਂ ਦੇਣਾ ਕੋਈ।
ਆਪਣੇ ਕੋਲੋਂ ਤਾਂ ਮਰਿਆ ਨਹੀਂ ਜੀ, ਬਾਬੇ ਦੀ ਕਿਰਪਾ।
ਬਾਈ ਅੱਗੇ ਕਹਿੰਦੇ ਬੱਚੇ ਵੀ ਮਰ ਜਾਂਦੇ, ਬੱਚੇ ਸਿੱਟ ਜਾਂਦੇ ਸੀ, ਹੁਣ ਉਹ ਚੀਜ਼ ਤਾਂ ਨਹੀਂ। ਸਿੰਗੋ ਮੰਡੀ ਦਿਖਾ ਰਹੇ ਆ ਬਾਈ ਤੁਹਾਨੂੰ। ਆਹ ਸਿੰਗੋ ਮੰਡੀ ਹੈ ਇਹ। ਬਾਈ ਪਕੌੜੇ ਵੀ ਕੱਢੀ ਜਾਂਦਾ। ਸਿੰਗੋ ਮੰਡੀ ਹੈਗੀ ਇਹ ਤੇ ਬਹੁਤ ਵਧੀਆ ਤਰੀਕੇ ਨਾਲ ਭਰਦੀ ਹੈਗੀ। ਬਾਈ ਕਈ ਵਾਰੀ ਕਹਿੰਦੇ ਨੁਕਸਾਨ ਹੋ ਜਾਂਦਾ ਵੀ,
ਉਹ ਤਾਂ ਫਿਰ ਕਰਮਾਂ ਦੀਆਂ ਜੀ ਖੇਡਾਂ, ਐਂ ਤਾਂ ਹੁਣ ਚੱਲੀ ਜਾਂਦਾ, ਦੁਨੀਆਦਾਰੀ ਆ, ਫਿਰ ਵਾਧੇ ਘਾਟੇ ਕਰਮਾਂ ਦੇ ਉਹ ਤਾਂ ਚੱਲਦੇ ਆ ਜੀ।
ਐਂ ਤਾਂ ਚੱਲਦੀ ਰਹਿੰਦਾ। ਠੀਕ ਹੈ, ਐਂ ਤਾਂ ਹਰ ਇੱਕ ਕਿੱਤੇ ਦੀ ਹੁੰਦਾ।
ਹਾਂ, ਹਰੇਕ ਕਿਤੇ।
ਉਹ ਕੁੱਲ ਮਿਲਾ ਕੇ ਫਾਇਦੇਮੰਦ ਹੈ।
ਇਹ ਫਾਇਦੇਮੰਦ ਆ ਜੀ। ਕੁਦਰਤੀ ਬੱਚੇ ਹਿੱਟ ਗਈ ਬੱਕਰੀ ਦੁਬਾਰੇ ਸੂਪੂਗੀ, ਦੁੱਧ ਦੇ ਦੂਗੀ।
ਕਿੱਡੀ ਕੁ ਗੱਲ ਹੈ। ਹਾਂ, ਵੈਰੀ ਗੁੱਡ।
ਹੈਂ, ਬੱਕਰੀ ਮਰ ਗਈ ਤਾਂ ਬੱਚੇ ਬਚ ਗਏ ਤਾਂ ਨਹੀਂ ਉਹ।
ਤਾਂ ਕੋਈ ਨਹੀਂ, ਹਨਾ?
ਹਾਂ, ਠੀਕ ਹੈ, ਓਕੇ।
ਧੰਨਵਾਦ ਬਾਈ, ਸ਼ੁਕਰੀਆ। ਹਾਂਜੀ ਬਾਈ, ਜਿਵੇਂ ਤੁੰਗ ਵਾਲੀ ਮੰਡੀ ਲੱਗਦੀ ਹੈ, ਤੁੰਗ ਵਾਲੀ ਮੰਡੀ ਦਾ ਜਿਹੜਾ ਵਧੀਆ ਪ੍ਰਭਾਵ ਹੈ ਪੂਰੇ ਪੰਜਾਬ 'ਚ, ਹੈ ਨਾ?
ਹਾਂਜੀ ਹਾਂਜੀ।
ਤੇ ਆਪਣੇ ਵਾਲੀ ਮੰਡੀ ਦੇ ਵੀ ਦੂਰ ਤੱਕ ਚਰਚੇ ਹੋਏ ਪਏ ਆ ਵੀ ਇੱਥੇ ਯਾਰ ਮਾਲ ਲਿਜਾਓ, ਵਧੀਆ ਵਪਾਰੀ ਵੀਰ ਇੱਥੇ ਆਉਣ।
ਹਾਂ ਹਾਂ, ਠੀਕ ਹੈ।
ਹੁਣ ਕੀ ਪੋਜੀਸ਼ਨ ਚੱਲ ਰਹੀ ਹੈ ਮੰਡੀ ਦੀ? ਕਿੰਨਾ ਕੁ ਮਾਲ ਆ ਰਿਹਾ, ਕਿੰਨੇ ਕੁ ਵਪਾਰੀ ਆ ਰਹੇ ਆ ਜੀ?
ਆਪ ਵਧੀਆ ਵਪਾਰੀ ਆਉਂਦੇ ਆਪਣੇ, 2 ਸਾਲ ਹੋਣ ਵਾਲੇ ਮੰਡੀ ਲੱਗਦੀ ਨੂੰ ਇੱਥੇ।
2 ਸਾਲ ਹੋ ਗਏ।
ਹਾਂ, ਅਤੇ ਵਧੀਆ ਮਾਲ ਆਉਂਦਾ ਗਾ, ਵਪਾਰੀ ਵੀ ਚੰਗੇ ਆਉਂਦੇ ਆ ਅਤੇ ਕੰਮ ਵਧੀਆ ਚੱਲੀ ਜਾਂਦਾ ਗਾ।
ਠੀਕ ਹੈ, ਠੀਕ ਹੈ ਜੀ। ਕਿਹੜੀ ਕਿਹੜੀ ਵੈਰਾਈਟੀ ਆ ਜਾਂਦੀ ਹੈ ਆਪਣੇ ਕੋਲੇ?
ਆਪਣੇ ਬਰਬਰੀ ਹੈ, ਦੇਸੀ ਹੈ, ਬੀਟਲ ਹੈ ਅਤੇ ਹਾਂ, ਸਾਰੇ ਬਣਦੀਆਂ ਉਹ ਆ।
ਸਾਰੀਆਂ ਆ ਜਾਂਦੀਆਂ। ਸੌਦੇ ਵਧੀਆ ਹੋ ਜਾਂਦੇ ਜੀ, ਚੰਗੀ ਕੁਆਲਿਟੀ ਦੇ ਵਧੀਆ ਆ ਜਾਂਦੇ ਆ।
ਹਾਂ, ਸੌਦੇ ਵਧੀਆ ਹੋ ਜਾਂਦੇ ਆ। ਹਾਂ ਹਾਂ,
ਤੇ ਜੇ ਵਪਾਰੀ ਵੀਰਾਂ ਨੇ ਆਉਣਾ ਹੋਵੇ, ਰਹਿਣ ਦੇ ਕੀ ਪ੍ਰਬੰਧ ਵਗੈਰਾ ਹੈਗੇ ਨੇਗੇ?
ਰਹਿਣ ਦਾ ਪ੍ਰਬੰਧ ਕਰ ਦਾਂਗੇ। ਹਾਂ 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 ਹਾਂ, ਜੇ ਦੂਰੋਂ ਵਪਾਰੀ ਆਉਂਦਾ ਉਹਦਾ ਕਰ ਦਾਂਗੇ।
ਰਹਿਣ ਦੇ ਪ੍ਰਬੰਧ ਕੋਈ ਦਿੱਕਤ ਵਾਲੀ ਗੱਲ ਨਹੀਂ। ਠੀਕ, ਪ੍ਰਬੰਧ ਹੋ ਸਕਦੇ ਆ ਵਧੀਆ।
ਹਾਂ ਹਾਂ ਹਾਂ, ਸੌਦੇ ਵਧੀਆ ਹੁੰਦੇ ਨੇ।
ਤੇ ਸੌਦੇ ਵਧੀਆ ਹੁੰਦੇ ਆ ਜੀ। ਇੱਕ ਮੰਡੀ ਦੱਸ ਦਿਓ ਜੀ, ਕਿਹੜੇ ਦਿਨ ਲੱਗਦੀ ਹੈ ਮੰਡੀ?
ਇਹ ਆਪਣੀ ਸ਼ੁੱਕਰਵਾਰ ਦੀ ਮੰਡੀ ਹੈ, ਹਰ ਸ਼ੁੱਕਰਵਾਰ ਨੂੰ ਲਾਉਂਦੇ ਮੰਡੀ ਆਪਾਂ, ਅਤੇ ਇਹ ਬਹਿਮਣ ਰੋਡ 'ਤੇ ਲੱਗਦੀ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਭੱਠੇ ਕੋਲੇ ਇੱਧਰ ਸੈਲਰ ਹੈਗਾ।
ਹਰ ਸ਼ੁੱਕਰਵਾਰ ਨੂੰ ਲੱਗਦੀ ਹੈ ਤੇ ਬਹਿਮਣ ਰੋਡ ਤੇ ਲੱਗਦੀ ਹੈ।
ਹਾਂ,
ਠੀਕ ਹੈ ਜੀ। ਤੇ ਵਪਾਰੀ ਵੀਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਵੀ ਇੱਥੇ ਕਿੰਨੇ ਕੁ ਤੁਹਾਡੇ ਕੋਲ ਪ੍ਰਬੰਧ ਹੈ ਆਉਣ ਜੇ?
ਸਾਰੇ ਪ੍ਰਬੰਧ ਹੀ ਹੈ, ਮਾਲ ਪਸ਼ੂ ਦਾ ਰੱਖਣ ਨੂੰ ਵੀ ਪ੍ਰਬੰਧ ਹੈ, ਜੇ ਮੰਨ ਲਾ ਕਿਸੇ ਨੇ ਰਾਤ ਕੱਟਣੀ ਹੈ ਉਹਦੇ ਵਾਸਤੇ ਨੀਰੇ ਚਾਰੇ ਦਾ ਸਾਰਾ ਪ੍ਰਬੰਧ ਵਧੀਆ।
ਠੀਕ ਹੈ, ਇੱਕ ਜਿਹੜੇ ਆਪਣੇ ਇਲਾਕੇ ਦੇ ਲੋਕ ਆ, ਉਹਨਾਂ ਨੂੰ ਬੇਨਤੀ ਕਰ ਦਿਓ ਵੀ ਭਾਈ ਇੱਥੇ ਮੰਡੀ ਦੇ ਵਿੱਚ ਆਇਆ ਕਰੋ, ਮੰਡੀ ਵਧਾਓ, ਤਾਂ ਕਿ ਜਿਹੜੇ ਨੌਜਵਾਨ ਪੀੜ੍ਹੀ ਹੈ ਨਾ, ਰੁਜ਼ਗਾਰ ਕੋਈ ਹੈ ਹੀ ਨਹੀਂਗਾ, ਇਹ ਰੁਜ਼ਗਾਰ ਦਾ ਵਧੀਆ ਸਾਧਨ ਹੈ ਵੀ ਰੁਜ਼ਗਾਰ 'ਚ ਵਾਧਾ ਹੋ ਸਕੇ, ਹਨਾ।
ਹਾਂ,
ਉਹਨਾਂ ਨੂੰ ਜ਼ਰੂਰ ਹਾਂਜੀ,
ਨਹੀਂ, ਇਹ ਤਾਂ ਸਾਰਿਆਂ ਨੂੰ ਪਹਿਲਾਂ ਤੋਂ ਬੇਨਤੀ ਕਰਦੇ ਹਾਂ ਅਸੀਂ ਤਾਂ। ਅਸੀਂ ਆਪ ਵੀ ਰੱਖਦੇ ਹਾਂ, ਪਹਿਲਾਂ ਅਸੀਂ ਕਦੇ ਰੱਖਿਆ ਨਹੀਂ, ਹੁਣ ਆਪਾਂ ਨੂੰ ਵਧੀਆ ਇਹਦੀ ਪ੍ਰੋਫਿਟ ਵੀ ਹੈ ਅਤੇ ਥੋੜ੍ਹੇ ਨਾਲ ਆਪਣਾ ਮਾਰਜਨ ਨਾਲ ਕੰਮ ਚੱਲ ਪੈਂਦਾ ਹੈਗਾ।
ਠੀਕ ਹੈ ਜੀ। ਹਾਂਜੀ,
ਅਤੇ ਸਾਰਿਆਂ ਨੂੰ ਆਪਾਂ ਬੇਨਤੀ ਕਰਦੇ ਹਾਂ ਆਪਣੇ ਏਰੀਏ ਦੇ ਨੂੰ ਵੀ, ਸਾਰਿਆਂ ਨੂੰ ਕਹਿੰਦੇ ਵੀ ਇੱਥੇ ਆਇਆ ਕਰੋ ਭਾਈ, ਇੱਥੇ ਆਏ ਤੋਂ ਵੀ ਪਤਾ ਲੱਗ ਜਾਂਦਾ ਬੰਦੇ ਨੂੰ, ਜਦੋਂ ਬੰਦਾ ਮੰਡੀ 'ਚ ਆਉਂਦਾ ਪਤਾ ਲੱਗਦਾ ਹੈਗਾ।
ਹਾਂ ਵੀ ਵਧੀਆ ਕੰਮ ਹੈ।
10 ਰੁਪਏ ਇੱਥੇ ਵੀ ਲੈ ਕੇ ਵੇਚਦਾ, ਉਹਨੂੰ ਵੀ 10 ਰੁਪਏ ਬਣਦੇ ਆ।
ਹਾਂਜੀ, ਤੇ ਕਮਾਈ ਦਾ ਵਧੀਆ ਸਾਧਨ ਹੈ ਜੇ 20 25 ਨਾਗ ਰੱਖੇ ਹੋਣ ਲਗਭਗ ਵੇਚਤੀ, ਲੈ ਲਈ, ਖਰੀਦ ਲਈ।
ਹਾਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਸਾਧਨ ਹੈ। ਹਾਂ ਹਾਂ, ਉਹਨਾਂ ਵੀ ਚੰਗੇ ਐਂ ਵਿਹਲਿਆਂ ਨੂੰ ਵਧੀਆ ਹੈਗਾ, ਵਧੀਆ 10 ਰੁਪਏ ਬਣਦੇ।
ਇੱਕ ਨੰਬਰ ਬੋਲ ਦੇ ਤੁਹਾਡਾ, ਕਈ ਵਾਰ ਬੰਦਾ ਨਾ ਐਂ ਹੁੰਦਾ ਕਾਲ ਕਰਨੀ ਹੁੰਦੀ ਬੰਦੇ ਨੇ।
ਸਾਢੇ ਅਠਾਨਵੇਂ, ਮੇਰਾ 98555 27683।
ਠੀਕ ਹੈ, ਇੱਕ ਵਾਰ ਫੇਰ ਬੋਲ ਦਿਓ।
ਹਾਂਜੀ, 98555 27683।
ਤੇ ਜੇ ਕਿਸੇ ਬੰਦੇ ਨੇ ਵੀ ਟ੍ਰੇਨਿੰਗ ਲੈਣੀ ਹੈ ਜਾਂ ਜਾਣਕਾਰੀ ਲੈਣੀ ਹੈ, ਇੱਥੇ ਮੇਲੇ 'ਚ ਆਉਣ, ਪਤਾ ਲੱਗੂ ਸਾਰਾ ਉਹਨਾਂ ਨੂੰ।
ਹਾਂ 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 ਹਾਂ, ਪਤਾ ਲੱਗਦਾ ਜੀ।
ਠੀਕ ਹੈ।